ਸੋਹਰੇ ਤੋਰ ਕੇ ਨੀ ਮੇਰੀ ਰਾਣੀਏ ਮਾਏ, ਤੇਰਾ ਕਿਹਾ ਕੋ ਲੱਗਦਾ ਜੀ ਨੀ ਅੰਮੀਏ।
ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ। ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ।
ਇੱਕ ਭੈਣ ਜਾਂ ਦੋ ਭੈਣਾਂ, ਉਹਨਾਂ ਨੂੰ ਸਾਂਭਣਾ ਬਹੁਤ ਔਖਾ ਹੁੰਦਾ। ਪੂਰੀ ਜ਼ਿੰਦਗੀ ਹਰ ਦਿਨ ਤਿਉਹਾਰ ਦੇਖਣਾ, ਸੰਧਾਰੇ ਦੇਣੇ, ਲੋਹੜੀਆਂ ਮਨਾਉਣੀਆਂ।
ਤੇਰਾ ਕੌਣ ਵਿਚਾਰਾ ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ।
ਬਿਲਕੁਲ ਕੋਈ ਕਿਸੇ ਦੇ ਨਾਲ ਫਰਕ ਨਹੀਂ ਕੀਤਾ ਜਾਂਦਾ। ਇਹ ਸਭ ਕਿਵੇਂ ਸ਼ੁਰੂ ਹੋਇਆ, ਕਿਵੇਂ ਦਿਮਾਗ 'ਚ ਆਇਆ?
palsinghsamaon ਹੋਣੀ ਕਿੰਨੇ ਸਾਲਾਂ ਤੋਂ ਤੀਆਂ ਦਾ ਤਿਉਹਾਰ ਜਿਹੜਾ ਉਹ ਸੈਲੀਬ੍ਰੇਟ ਕਰ ਰਹੇ ਨੇ। ਸੋ ਇਸੇ ਤਰ੍ਹਾਂ lohri ਦਾ ਵੀ ਹਰ ਸਾਲ ਉਹ ਕਰਦੇ ਨੇ। ਉਹਨੂੰ ਪਰਮਾਤਮਾ ਵੱਲੋਂ ਬਖਸ਼ਿਸ਼ ਹੈ, ਉਹ ਇੰਨੇ ਜਣਿਆਂ ਨੂੰ ਸਾਂਭਦਾ ਹੈ, ਉਹਨਾਂ ਨੂੰ ਵਾਹਿਗੁਰੂ ਵੱਲੋਂ ਉਹਨਾਂ ਤੇ ਬਹੁਤ ਵੱਡੀ ਕਿਰਪਾ ਹੈ, ਕਿਉਂਕਿ ਬਾਬਾ ਸ਼੍ਰੀ ਚੰਦ ਜੀ ਦੀ ਜਗ੍ਹਾ ਇਹ ਟਰਸਟ ਹੈ ਬਾਬਾ ਜੀ ਦਾ, ਜਿਹੜੀ ਇਸ ਪਿੰਡ ਦੇ ਉੱਤੇ ਬਹੁਤ ਵੱਡੀ ਕਿਰਪਾ ਹੈ। ਤੇ ਉਹਦੇ ਸਿਰ ਤੇ ਹੀ ਇਹ ਕੰਮ ਕਰਦੇ ਨੇ ਤੇ ਹੌਲੀ ਹੌਲੀ ਰਿਸ਼ਤਾ ਜਿਹੜਾ ਇਹਨਾਂ ਨੂੰ ਰਿਸ਼ਤੇ ਨਿਭਾਉਣੇ ਬੜੀ ਚੰਗੀ ਤਰ੍ਹਾਂ ਆਉਂਦੇ ਨੇ। ਇਹ ਰਿਸ਼ਤੇ ਨਿਭਾਏ ਹੋਇਆਂ ਦਾ ਹੀ ਸਾਰਿਆਂ ਦਾ ਇੱਕ ਰਿਜ਼ਲਟ ਹੈ ਕਿ ਇਹ ਨਹੀਂ ਹੈਗਾ ਵੀ ਇੱਕ ਵਾਰ ਸੰਧਾਰਾ ਦੇਤਾ ਤੇ ਅਗਲੀ ਵਾਰ ਉਹ ਭੈਣ ਨੂੰ ਭੁੱਲ ਜਾਂਦਾ, ਉਹ ਇੱਦਾਂ ਨਹੀਂ ਹੈਗਾ। ਉਹ ਆਲਵੇਜ਼ ਹੀ ਸਾਰਿਆਂ ਨੂੰ ਇਸੇ ਤਰ੍ਹਾਂ ਰੱਖਦਾ। ਸੋ ਇਸ ਕਰਕੇ ਇਹ ਮੇਲੇ ਇਹਦੇ ਕੰਟੀਨਿਊਟਲੀ ਪਿਛਲੇ 26 27 ਸਾਲਾਂ ਤੋਂ ਚੱਲ ਰਹੇ ਨੇ। ਇੰਨਾ ਵੱਡਾ ਮੇਲਾ ਅਰੇਂਜ ਕਰਦਾ ਬੰਦਾ ਹੈ ਨਾ ਸਾਰਿਆਂ ਲਈ, ਤੇ ਸਭ ਨੂੰ ਉਸੇ ਤਰ੍ਹਾਂ ਹੀ ਉਹ ਪਿਆਰ ਸਤਿਕਾਰ ਦਿੰਦਾ, ਤੇ ਸੋ ਸਾਨੂੰ ਵੀ ਸਾਰਿਆਂ ਨੂੰ ਖੁਸ਼ ਰਹਿ ਕੇ ਉਹਨੂੰ ਇੱਦਾਂ ਖੁਸ਼ੀਆਂ ਦੇ ਕੇ ਹੀ ਜਾਣਾ ਚਾਹੀਦਾ।
ਨੀ ਨੂੰਹਾਂ ਨੂੰ ਪੇਕੇ ਤੋਰ ਦੇ ਨੀ ਮੇਰੀ ਰਾਣੀਏ ਮਾਏ, ਨੀ ਕਦੇ ਸਾਨੂੰ ਬੁਲਾ ਲੈ ਕੋਲ ਨੀ ਅੰਮੀਏ, ਨੀ ਕਦੇ ਸਾਨੂੰ ਬੁਲਾ ਲੈ ਕੋਲ ਨੀ ਅੰਮੀਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਖੁਸ਼ਬੂ। ਜਿਸ ਤਰੀਕੇ ਦੇ ਨਾਲ ਅੱਜ ਤੁਸੀਂ ਦੇਖ ਰਹੇ ਹੋ ਕਿ ਅਸੀਂ palsinghsamaon ਦੀ ਧੀਆਂ ਦੀ lohri ਤੇ ਪਹੁੰਚੇ ਹਾਂ, ਜਿੱਥੇ Punjab ਦੀਆਂ, Punjab ਤੋਂ ਬਾਹਰ ਦੀਆਂ ਧੀਆਂ ਆਉਂਦੀਆਂ ਨੇ, ਇੱਥੇ lohri ਮਨਾਈ ਜਾਂਦੀ ਹੈ। ਤਾਂ Punjab ਦੀ ਇੱਕੋ ਇੱਕ ਥਾਂ ਹੈ ਜਿੱਥੇ ਇਸ ਤਰੀਕੇ ਦੇ ਨਾਲ ਧੀਆਂ ਨੂੰ ਮਾਣ ਸਤਿਕਾਰ ਮਿਲਦਾ, ਧੀਆਂ ਦਾ ਆਪਣਾ ਘਰ ਹੈ ਇੱਥੇ। ਤਾਂ ਸਾਡੇ ਨਾਲ palsinghsamaon ਹੋਰਾਂ ਦੇ ਵੱਡੇ ਭੈਣ ਰਾਜ Hundal ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ।
Thank you ਜੀ, thank you, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਵੀ ਇਸੇ ਤਰ੍ਹਾਂ ਹੀ ਆਉਂਦੇ ਹੋ ਹਰ ਵਾਰ ਜਿਵੇਂ ਅਸੀਂ ਆਉਂਦੇ ਹਾਂ।
Thank you ਜੀ। ਜੀ, ਤੇ ਪਹਿਲਾਂ ਤਾਂ ਗੱਲ ਮੈਂ ਇਹ ਕਹਿਣਾ ਚਾਹੂੰਗੀ ਕਿ ਜਿਸ ਤਰੀਕੇ ਦੇ ਨਾਲ ਇੱਕ ਭੈਣ ਜਾਂ ਦੋ ਭੈਣਾਂ, ਉਹਨਾਂ ਨੂੰ ਸਾਂਭਣਾ ਬਹੁਤ ਔਖਾ ਹੁੰਦਾ, ਪੂਰੀ ਜ਼ਿੰਦਗੀ ਹਰ ਦਿਨ ਤਿਉਹਾਰ ਦੇਖਣਾ, ਸੰਧਾਰੇ ਦੇਣੇ, ਲੋਹੜੀਆਂ ਮਨਾਉਣੀਆਂ, ਰਿਸ਼ਤੇਦਾਰੀਆਂ ਦੇਖਣੀਆਂ, ਤੇ ਇਸ ਤਰੀਕੇ ਦੇ ਨਾਲ Punjab ਦੀਆਂ, Punjab ਤੋਂ ਬਾਹਰ ਦੀਆਂ ਧੀਆਂ ਇੱਥੇ ਆਉਂਦੀਆਂ ਨੇ, ਬਿਲਕੁਲ ਕੋਈ ਕਿਸੇ ਦੇ ਨਾਲ ਫਰਕ ਨਹੀਂ ਕੀਤਾ ਜਾਂਦਾ।
ਤੁਹਾਨੂੰ
ਇਹ ਸਭ ਕਿਵੇਂ ਸ਼ੁਰੂ ਹੋਇਆ, ਕਿਵੇਂ ਦਿਮਾਗ 'ਚ ਆਇਆ?
ਨਹੀਂ, ਦੇਖੋ, ਬਹੁਤ ਵਧੀਆ ਗੱਲ ਹੈ। ਤੁਹਾਨੂੰ ਪਤਾ ਹੀ ਹੈ ਕਿ palsinghsamaon ਹੋਣੀ ਕਿੰਨੇ ਸਾਲਾਂ ਤੋਂ ਤੀਆਂ ਦਾ ਤਿਉਹਾਰ ਜਿਹੜਾ ਉਹ ਸੈਲੀਬ੍ਰੇਟ ਕਰ ਰਹੇ ਨੇ। ਸੋ ਇਸੇ ਤਰ੍ਹਾਂ lohri ਦਾ ਵੀ ਹਰ ਸਾਲ ਉਹ ਕਰਦੇ ਨੇ। ਸੋ ਉਹਨੂੰ ਪਰਮਾਤਮਾ ਵੱਲੋਂ ਬਖਸ਼ਿਸ਼ ਹੈ, ਉਹ ਇੰਨੇ ਜਣਿਆਂ ਨੂੰ ਸਾਂਭਦਾ ਹੈ, ਉਹਨਾਂ ਨੂੰ ਵਾਹਿਗੁਰੂ ਵੱਲੋਂ ਉਹਨਾਂ ਤੇ ਬਹੁਤ ਵੱਡੀ ਕਿਰਪਾ ਹੈ, ਕਿਉਂਕਿ ਬਾਬਾ ਸ਼੍ਰੀ ਚੰਦ ਜੀ ਦੀ ਜਗ੍ਹਾ ਇਹ ਟਰਸਟ ਹੈ ਬਾਬਾ ਜੀ ਦਾ, ਜਿਹੜੀ ਇਸ ਪਿੰਡ ਦੇ ਉੱਤੇ ਬਹੁਤ ਵੱਡੀ ਕਿਰਪਾ ਹੈ ਤੇ ਉਹਦੇ ਸਿਰ ਤੇ ਹੀ ਇਹ ਕੰਮ ਕਰਦੇ ਨੇ। ਤੇ ਹੌਲੀ ਹੌਲੀ ਰਿਸ਼ਤਾ ਜਿਹੜਾ ਇਹਨਾਂ ਨੂੰ ਰਿਸ਼ਤੇ ਨਿਭਾਉਣੇ ਬੜੀ ਚੰਗੀ ਤਰ੍ਹਾਂ ਆਉਂਦੇ ਨੇ। ਇਹ ਰਿਸ਼ਤੇ ਨਿਭਾਏ ਹੋਇਆਂ ਦਾ ਹੀ ਸਾਰਿਆਂ ਦਾ ਇੱਕ ਰਿਜ਼ਲਟ ਹੈ ਕਿ ਇਹ ਨਹੀਂ ਹੈਗਾ ਵੀ ਇੱਕ ਵਾਰ ਸੰਧਾਰਾ ਦੇਤਾ ਤੇ ਅਗਲੀ ਵਾਰ ਉਹ ਭੈਣ ਨੂੰ ਭੁੱਲ ਜਾਂਦਾ, ਉਹ ਇੱਦਾਂ ਨਹੀਂ ਹੈਗਾ। ਉਹ ਆਲਵੇਜ਼ ਹੀ ਸਾਰਿਆਂ ਨੂੰ ਇਸੇ ਤਰ੍ਹਾਂ ਰੱਖਦਾ। ਸੋ ਇਸ ਕਰਕੇ ਇਹ ਮੇਲੇ ਇਹਦੇ ਕੰਟੀਨਿਊਟਲੀ ਪਿਛਲੇ 26 27 ਸਾਲਾਂ ਤੋਂ ਚੱਲ ਰਹੇ ਨੇ।
ਜੀ, ਤੇ ਜਿਸ ਤਰੀਕੇ ਦੇ ਨਾਲ ਤੁਹਾਡੀ ਆਵਾਜ਼, ਉਹ ਸੁਰੀਲੀ ਆਵਾਜ਼ ਦੇ ਨਾਲ ਸ਼ੁਰੂ ਹੁੰਦਾ ਹੈ, ਜੋ ਰੀਤ ਸ਼ੁਰੂ ਹੁੰਦੀ ਹੈ, ਜੋ ਰਸਮਾਂ ਸ਼ੁਰੂ ਹੁੰਦੀਆਂ ਨੇ, ਤਾਂ ਮੈਂ ਜ਼ਰੂਰ ਉਹ ਸੁਣਨਾ ਚਾਹੂੰਗੀ ਕਿ ਮਤਲਬ ਉਹ ਇੱਕ ਅਲੱਗ ਹੀ ਉਹਦੇ ਵਿੱਚ ਕਸ਼ਿਸ਼ ਕਹਿ ਸਕਦੇ ਹਾਂ ਕਿ ਬੰਦੇ ਨੂੰ ਉਹ ਸਮਾਂ ਚੇਤੇ ਆ ਜਾਂਦਾ ਜਾਂ ਹੰਝੂ ਆ ਜਾਂਦੇ ਅੱਖਾਂ ਦੇ ਵਿੱਚ।
ਦੇਖੋ, ਮੈਂ ਸ਼ੁਰੂ ਤੋਂ ਮੈਨੂੰ ਲੱਗਦਾ ਹੁੰਦਾ ਕਿ ਗਾਣਾ ਮੈਂ ਉਹ ਗਾਇਆ ਜਿਹੜਾ ਸੱਚਾ ਗਾਣਾ ਹੈ। ਸੋ ਸੱਚੇ ਗਾਣੇ ਦੇ ਵਿੱਚ ਮੈਂ ਹਮੇਸ਼ਾ ਹੀ ਆਪਣੇ ਮਾਂ-ਬਾਪ ਨੂੰ ਯਾਦ ਕਰਦੀ ਹਾਂ। ਕੁਝ ਚੰਗੀਆਂ ਚੀਜ਼ਾਂ, ਚੰਗੀਆਂ ਕੰਪੋਜੀਸ਼ਨ ਨੂੰ ਗਾਉਣਾ ਮੈਨੂੰ ਅੱਛਾ ਲੱਗਦਾ। ਮੇਰੀ ਬੜੀ ਸਿਲੈਕਟਡ ਜੀ ਕੰਪੋਜੀਸ਼ਨਸ ਹੁੰਦੀਆਂ ਨੇ, ਚੋਇਸ ਆ। ਹਰ ਗੀਤ ਪਤਾ ਨਹੀਂ ਮੈਂ ਨਿਭਾ ਨਹੀਂ ਸਕਦੀ ਤਾਂ ਹਰ ਗੀਤ ਗਾਇਆ ਨਹੀਂ ਜਾਂਦਾ, ਪਰ ਜਿਹਦੇ ਵਿੱਚ ਦਰਦ ਹੋਵੇ, ਜਿਹਦੇ ਵਿੱਚ ਕੁਛ ਫੀਲਿੰਗਸ ਹੋਣ ਨਾ, ਉਹ ਚੀਜ਼ਾਂ ਮੈਂ ਗਾਉਂਦੀ ਵੀ ਹਾਂ। ਅਤੇ ਪਰ ਐਸਾ ਮਾਹੌਲ ਬਣ ਜਾਂਦਾ ਹੁੰਦਾ, ਮੈਂ ਚਾਹੁੰਦੀ ਨਹੀਂ ਹੁੰਦੀ ਕਿ ਮੈਂ ਹਰ ਵਾਰ ਉਸ ਮਾਹੌਲ 'ਚ ਰਵਾਂ, ਪਰ ਫਿਰ ਵੀ ਮੈਨੂੰ ਕਰਨਾ ਪੈਂਦਾ। ਸੋ ਮੈਂ ਇਹ ਗੀਤਾਂ ਨੂੰ ਤਾਂ ਚੂਜ਼ ਕਰਦੀ ਹਾਂ ਕਿਉਂਕਿ ਮੈਂ ਆਪਣੇ ਰਿਸ਼ਤਿਆਂ ਨੂੰ, ਆਪਣੇ ਭੈਣ ਭਰਾਵਾਂ ਨੂੰ, ਆਪਣੇ ਸਾਂਝ ਜਿੰਨੇ ਵੀ ਮੇਰੇ ਆਸੇ-ਪਾਸੇ ਕੰਮ ਕਰਦੇ ਆ, ਮੇਰਾ ਪਰਿਵਾਰ ਆ, ਮੈਂ ਸਭ ਦੇ ਨਾਲ ਬੜੀ ਦਿਲੋਂ ਅਟੈਚ ਰਹਿੰਦੀ ਹਾਂ। ਅਤੇ ਮੈਨੂੰ ਛੋਟੀ ਛੋਟੀਆਂ ਚੀਜ਼ਾਂ ਨਾ ਬਹੁਤ ਛੇਤੀ ਫੀਲ ਮੈਂ ਕਰਦੀ ਹਾਂ ਅਤੇ ਮੈਨੂੰ ਲੱਗਦਾ ਵੀ ਉਹੀ ਸਾਰਾ ਕੁਛ ਮੇਰੇ ਅੰਦਰ ਫਿੱਟ ਹੈ ਕਿ ਆਮ ਮੇਰੇ ਕੋਲ ਕੰਪੋਜੀਸ਼ਨ ਗਾਈਆਂ ਨਹੀਂ ਜਾਂਦੀਆਂ, ਸੋ ਇਸ ਕਰਕੇ ਉਹ ਮਾਹੌਲ ਹਰ ਵਾਰ ਹੀ ਬਣ ਜਾਂਦਾ। ਹੋਰ ਮੈਂ ਇਸ ਟਾਈਮ ਉਸ ਮਾਹੌਲ 'ਚ ਨਹੀਂ ਹੈਗੀ ਕਿ ਮੈਂ ਗਾ ਸਕਾਂ।
ਬਿਲਕੁਲ, ਕਿਉਂਕਿ ਹੋ ਨਹੀਂ ਹਰ ਵੇਲੇ ਉਹ ਚੀਜ਼ ਹੁੰਦੀ ਤੇ ਫਿਰ ਉਹ ਮਾਹੌਲ ਨੂੰ ਨਾ ਬਾਅਦ ਦੇ ਵਿੱਚ ਮਨੋਂ ਮਤਲਬ ਭੁਲਾਉਣਾ ਬਹੁਤ ਔਖਾ ਹੋ ਜਾਂਦਾ ਹੈ।
ਮੈਂ ਤਾਂ ਇਹ ਸਮਝਦੀ ਹਾਂ ਵੀ ਖੁਸ਼ੀ ਦਾ ਮਾਹੌਲ ਹੈ ਅੱਜ, ਇਹਨੂੰ ਆਪਾਂ ਖੁਸ਼ੀ 'ਚ ਰੱਖੀਏ। ਜਿਵੇਂ ਨੂਰੀ ਭੈਣ ਜੀ ਨੇ ਬਹੁਤ ਸੋਹਣਾ ਕਿਹਾ ਵੀ ਸਭ ਨੇ ਖੁਸ਼ ਹੋ ਕੇ ਜਾਣਾ ਹੈ। ਇੰਨਾ ਵੱਡਾ ਮੇਲਾ ਅਰੇਂਜ ਕਰਦਾ ਬੰਦਾ ਹੈ ਨਾ ਸਾਰਿਆਂ ਲਈ, ਤੇ ਸਭ ਨੂੰ ਉਸੇ ਤਰ੍ਹਾਂ ਹੀ ਉਹ ਪਿਆਰ ਸਤਿਕਾਰ ਦਿੰਦਾ, ਤੇ ਸੋ ਸਾਨੂੰ ਵੀ ਸਾਰਿਆਂ ਨੂੰ ਖੁਸ਼ ਰਹਿ ਕੇ ਉਹਨੂੰ ਇੱਦਾਂ ਖੁਸ਼ੀਆਂ ਦੇ ਕੇ ਹੀ ਜਾਣਾ ਚਾਹੀਦਾ।
ਤੇ ਫਿਰ ਮੈਂ ਖੁਸ਼ੀ ਵਾਲਾ ਤੁਹਾਡੀ ਆਵਾਜ਼ 'ਚ ਸੁਣਨਾ ਚਾਹੂੰਗੀ।
ਨਹੀਂ, ਮੈਂ ਤੁਹਾਨੂੰ ਜ਼ਰੂਰ ਸੁਣਾਉਂਗੀ। ਹੁਣ ਅਸੀਂ ਸਾਰੇ ਮੇਲਾ ਚੱਲ ਰਿਹਾ ਬਾਹਰ, ਅਸੀਂ ਬਹੁਤ ਬਿਜ਼ੀ ਹਾਂ।
ਇੱਕ ਇੱਕ
ਸੋ ਮੈਂ ਉਸ ਤੋਂ ਬਾਅਦ ਜ਼ਰੂਰ ਸੁਣਾਉਂਗੀ। Thank you very much, thank you.